ਇਹ ਆ ਜੀ ਆਪਣਾ ਪੁਰਾਣਾ ਵਿਰਸਾ। ਦੇਖੋ, ਆ ਮਾਤਾ ਕੱਤਦੀ ਆ। ਮੈਂ ਕਿਹਾ ਵੀ ਚੱਲ ਸੋਨੂੰ ਵੀ ਦਿਖਾ ਦੇ। ਇਹਨੂੰ ਚਰਖਾ ਕਹਿੰਦੇ, ਚਰਖਾ।
ਚੱਰਖਾ।
ਯਾਰ, ਇਹ ਐਂ ਚੱਲਦਾ। ਆਹ ਕਿੰਨੇ ਗੋਲੇ ਕਰੇ ਪਏ ਨੇ, ਹੋਰ ਵੀ ਬਣਾਏ ਪਏ ਨੇਗੇ। ਆ ਜੀ ਤੇ ਮਾਤਾ ਇਹ ਹੋਰ ਹੈ, ਇਹਨੂੰ ਕੀ ਕਹਿੰਦੇ ਨੇ?
ਚਰਖਾ।
ਅੱਛਾ, ਜਿਹੜਾ ਆਹ?
ਤੱਕਲਾ।
ਤੱਕਲਾ ਜਾਣੀ ਜਿਹਦੇ ਆਲੇ ਲਿਪਟਦਾ।
ਹਾਂ।
ਆਹ ਕੀ ਨੇ ਆਹ ਲੱਕੜ ਜਿਹੇ ਦੀਆਂ?
ਚਰਖਾ।
ਚਰਖਾ। ਆਹਦੇ ਐ ਇਹ ਕੱਤ ਕੇ ਗੋਲੇ ਬਣਦੇ ਸੀਗੇ।
ਕੱਤ ਕੇ ਫਿਰ ਆਹ ਬਣਾਉਂਦੇ ਨੇ ਦਰੀਆਂ।
ਦਰੀਆਂ।
ਖੇਸ।
ਠੀਕ ਆ।
ਕੱਤ ਕੱਤ।
ਬਹੁਤ ਜਾਣੀ ਮਿਹਨਤ ਦਾ ਕੰਮ ਹੁੰਦਾ ਬਾਈ ਇਹ, ਐਵੇਂ ਨਹੀਂ।
ਪਹਿਲਾਂ ਕੱਤਣਾ, ਫਿਰ ਇਹ ਮੇਲਣਾ ਅੜੀ ਪਾ ਕੇ।
ਚਲੋ, ਵੀਡੀਓ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੀ ਆਪਣੀ ਹੋਣ ਵਾਲੀ ਬੱਚੇ ਨੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਐਂ ਇਹ ਪਹਿਲਾਂ ਕੰਮ ਹੁੰਦੇ ਸੀਗੇ। ਧੰਨਵਾਦ ਜੀ।